ਜਦ ਰਾਵਣ ਦੀ ਕੈਦ ਦੇ ਚੋਂ ਸੀਤਾ ਨੂੰ ਰਿਹਾਰ ਕਰਕੇ ਲੈਂਦਾ ਜੇ ਲੰਕਾ ਨੂੰ ਫਤਿਹ ਕਰਕੇ ਮਸਲਾ ਖੜਾ ਹੋ ਗਿਆ ਸੀਤਾ ਦੀ ਅਗਨ ਪ੍ਰੀਖਿਆ ਦਾ ਐਸਾ ਭਾਰਤ ਦੇ ਪਰਾਚੀਨ ਸਮੇਂ ਤੋਂ ਇੱਕ ਖਿਆਲ ਚਲੇ ਆ ਰਿਹਾ ਹੈ ਕਿ ਅਗਨ ਹੀ ਸ਼ੋਧ ਕਰ ਸਕਦੀ ਹੈ ਅਗਨ ਹੀ ਹਰ ਵਸਤੂ ਨੂੰ ਪਵਿੱਤਰ ਕਰ ਸਕਦੀ ਹੈ ਜੈਸੇ ਸੋਨੇ ਨੂੰ ਅਗ ਦੇ ਚ ਪਾ ਕੇ ਸ਼ੁੱਧ ਕੀਤਾ ਜਾਂਦਾ ਹੈ ਧਾਤੂਆਂ ਸਾਰੀਆਂ ਹੀ ਅਗਨ ਦੁਆਰਾ ਸ਼ੁੱਧ ਕੀਤੀਆਂ ਜਾਂਦੀਆਂ ਹਨ ਔਰ ਕੁਝ ਪੁਰਾਣੇ ਵਹਿਮੀ ਮਨਕ ਤੇ ਭਾਂਡਿਆਂ ਦੇ ਚ ਵੀ ਜਿੰਨੇ ਚਿਰ ਤੱਕ ਅਗ ਨਾ ਪਾ ਲੈਨ ਉਸ ਦਿਲੀ ਸ਼ੁੱਧ ਨਹੀਂ ਮੰਦੇ ਪਵਿੱਤਰਤਾ ਨਹੀਂ ਮੰਦੇ ਅਗਨ ਹੀ शुद्ध करेगी लिहाजा हालात इत्थे तक चले गए मनुष्य शुद्ध है विचारां दे तल ते मानसिक तल ते शारीरिक तल ते ये शुद्ध है ये पावन है इसकी परीक्षा भी अग्नि ही करेगी तो कहन सीता दी अग्नि परीक्षा हुई वकदा अवतारी पुरुष ਅਗਨ ਪ੍ਰੀਖਿਆ ਵਿੱਚ ਸੀਤਾ ਨੂੰ ਪਾਉਂਦਾ ਹੈ। ਲੇਕਿਨ ਇਸ ਤਰ੍ਹਾਂ ਦੀ ਅਗਨ ਪ੍ਰੀਖਿਆ ਕਦੀ ਪੁਰਸ਼ ਨੇ ਨਹੀਂ ਦਿੱਤੀ। ਕੀ ਉਹ ਵੀ ਮਾਨਸਿਕ ਤਲ ਤੇ ਪਾਵਨ ਹੈ? ਕੀ ਉਹ ਵੀ ਸਰੀਰਕ ਤਲ ਤੇ ਪਵਿੱਤਰ ਹੈ? ਇਸ ਦੀ ਲੋੜ ਹੀ ਨਹੀਂ। ਕਿਉਂਕਿ ਹਮੇਸ਼ਾ ਪੁਰਸ਼ ਪ੍ਰધાન ਸਮਾਜ ਰਿਹਾ ਹੈ। ਇਸਤਰੀ ਤੇ ਅਨੰਤ ਕਾਲ ਤੋ ਉਹ ਗੁਲਾਮ ਰਹੀ। ਮਹਤਾਜ ਰਹੀ ਪੀੜਤ ਰਹੀ ਸਤਾਈ ਜਾਂਦੀ ਰਹੀ ਤੋ ਸੀਤਾ ਨੂੰ ਇਸ ਤਰ੍ਹਾਂ ਇਤਿਹਾਸ ਜਾਂ ਇਤਿਹਾਸ ਕਹਿੰਦਾ ਹੈ ਕਿ ਅਗਨ ਪ੍ਰਕਸ਼ਾ ਦੇਣੀ ਪਈ ਬਲਦੀ ਹੋਈ ਚੇਤਾ ਤੇ ਸੀਤਾ ਨੂੰ ਬਿਠਾਇਆ ਗਿਆ ਔਰ ਜਿਸ ਦਿਨ ਅਗ ਦੇ ਸੀਤਾ ਨੂੰ ਝੌਂਕਿਆ ਗਿਆ ਅੱਜ ਤੱਕ ਭਾਰਤ ਦੇ ਇਸਤਰੀ ਜ਼ਿੰਦਾ ਜਲਾਈ ਜਾ ਰਹੀ ਹੈ और ये सिलसिला अजे तकवी जारी है भाने अनेका हो सकदे ने स्त्री नो जलाण वे लेकिन जलाणा चले आ रहे है हैरानगी है किदरे दहेज दे नाम थे किदरे पवित्रता दे नाम थे और किदरे पुरुष दे हुस्से दा क्रोध दा शिकार होई स्त्री जिंदा ਜਲਾਈ ਜਾਂਦੀ ਰਹੀ ਹੈ ਔਰ ਜਲਾਈ ਜਾ ਰਹੀ ਹੈ ਇਹ ਠੀਕ ਹੈ ਸਾਰੀ ਦੁਨੀਆ ਵਿੱਚ ਆਵਾਜ਼ਾਂ ਉਠੀਆਂ ਨੇ ਔਰ ਇਸਤਰੀ ਨੇ ਵੀ ਆਵਾਜ਼ ਉਠਾਈ ਹੈ ਪੁਰਸ਼ ਦੀ ਬਰਾਬਰੀ ਦੀ ਅਧਿਕਾਰਾਂ ਦੀ ਬਰਾਬਰੀ ਮੰਨੀ ਜਾ ਸਕਦੀ ਹੈ ਈਸ਼ਵਰ ਦਾ ਚਿੰਤਨ ਤੇ ਆਨੰਦ ਪਾਣ ਦਾ ਅਧਿਕਾਰ ਜਿੱਥੇ ਪੁਰਸ਼ ਦਾ ਹੈ ਇਸਤਰੀ ਦਾ ਵੀ ਮਾਣ ਸਨਮਾਨ ਜਿਥੇ ਪੁਰਸ਼ ਨੂੰ ਚਾਹੀਦਾ ਹੈ ਇਸਤਰੀ ਨੂੰ ਵੀ ਚਾਹੀਦਾ ਹੈ ਲੇਕਿਨ ਬਰਾਬਰੀ ਤੋਂ ਮੁਰਾਦ ਕਿਦਰੇ ਹੈ ਇਹ ਨਾ ਸਮਝ ਲਈ ਜਾਵੇ ਕਿ ਹਰ ਤਲ ਤੇ ਬਰਾਬਰੀ ਹਰ ਤਲ ਤੇ ਬਰਾਬਰੀ ਤਾਂ ਪ੍ਰਮਾਤਮਾ ਨੇ ਹੀ ਨਹੀਂ ਕੀਤੀ ਇਸਤਰੀ ਤੇ ਪੁਰਸ਼ ਦਾ ਤਨ ਅਲੱਗ ਬਣਾਇਆ ਹੈ ਵਖ ਵਖ ਬਣਾਇਆ ਹੈ ਔਰ ਜਿੱਥੇ ਤਨ ਦਾ ਢਾਂਚਾ ਪ੍ਰਭੂ ਨੇ ਅਲੱਗ ਬਣਾਇਆ ਹੈ ਮਨ ਦਾ ਢਾਂਚਾ ਵੀ ਪ੍ਰਭੂ ਨੇ ਅਲੱਗ ਬਣਾਇਆ ਹੈ ਦੋ ਵਿਪਰੀਤ ਰੰਗਾ ਲਾਲ ਤਸਵੀਰ ਬੜੀ ਸੋਹਣੀ ਬਣਦੀ ਹੈ ਅੱਛੀ ਬਣਦੀ ਹੈ ਵਿਰੋਧੀ ਸੁਰਾਂ ਤੇ ਹੀ ਸੰਗੀਤ ਦੀ ਧੁਨ ਖੜੀ ਹੈ ਕਦੀ ਮਗੌਰ ਮਤਾਲਾ ਕਰੀਏ ਕਾਲਾ ਰੰਗ चिट्टे जैसा नहीं है चिट्टा पीले जैसा नहीं है पीला लाल जैसा नहीं है लाल हरे जैसा नहीं है पर रंगा सुमेल ना ली, कोई सुंदर तस्वीर बन दी है हो बहो विरोधी सुराते ही खड़ा है संगीत किसे एक सुरते ਕਿਸੇ ਸੰਗੀਤ ਦੇ ਧਨ ਨੂੰ ਜਨਮ ਨਹੀਂ ਦਿੱਤਾ ਜਾ ਸਕਦਾ ਵਿਰੋਧੀ ਜੋ ਹੈ ਸੁਰਾਂ ਚ ਹੀ ਦੀਆਂ ਨੇ ਸੰਸਾਰ ਸੰਗੀਤਮਈ ਹੋਵੇ ਸੰਸਕਾਰ ਸੰਸਾਰ ਸੁੰਦਰ ਹੋਵੇ ਤੋਂ ਇਹ ਦੋ ਵਿਰੋਧੀ ਸੁਰ ਨੇ ਜਿਸ ਤੇ ਇੰਜ ਕਹਿ ਲਈਏ ਤੀਬਰ ਸੁਰ ਹੈ ਪੁਰਸ਼ ਕੋਮਲ ਸੁਰ ਹੈ ਇਸ ਤਰੀ ਸੰਗੀਤ ਦਾ ਬੋਧ ਰੱਖਣ ਵਾਲੇ ਇਸ ਗੱਲ ਨੂੰ ਸਮਝਦੇ ਨੇ ਕੁਝ ਸੁਰਾਂ ਕੋਮਲ ਨੇ ਕੁਝ ਸੁਰਾਂ ਤੀਬਰ ਨੇ ਔਰ ਇਸ ਤਰ੍ਹਾਂ ਸੁੰਦਰ ਸੰਗੀਤ ਦਾ ਜਨਮ ਹੁੰਦਾ ਹੈ ਤੀਬਰ ਤੇ ਕੋਮਲ ਸੁਰਾਂ ਨਾਲ ਇਸਤਰੀ ਕੋਮਲ ਹੈ ਤਜੀ ਤੈਕ ਆਲਮ ਨੇ ਕਹਿ ਦਿੱਤਾ ਹੈ ਹੈ ਜ਼ਹੂਰ-ਏ-ਜ਼ਨ ਸੇ ਪੂਰ ਰੌਣਕ ਕਾਇਨਾਤ ਕਾਇਨਾਤ ਇਸ ਦੁਨੀਆਂ ਦੇ ਸੰਸਾਰ ਵਿੱਚ ਅਗਰ ਕੁਝ ਰੌਣਕ ਹੈ ਕੁਝ ਰਸ ਹੈ ਤਾਂ ਇਸਤਰੀ ਕਰਕੇ ਪੁਰਸ਼ ਇਸ ਰਸ ਨੂੰ ਵਿਸਥਾਰ ਦਿੰਦਾ ਹੈ ਇਸਤਰੀ ਇੱਕ ਰਸ ਹੈ ਰਸ ਫੈਲ ਸਕੇ ਪੁਰਸ਼ ਚਾਹੀਦਾ ਹੈ ਇਹਨਾ ਦੋਹਾਂ ਦੀ ਆਪਣੀ ਆਪਣੀ ਲੋੜ ਹੈ ਜੈਸੇ ਮਲਾਨ ਨੂੰ ਇੱਕ ਪਾਸੇ ਕਰ ਦਈਏ ਤਾਂ ਬੀੜੀ ਵੀ ਬੇਮੈਨੀ ਹੋ ਜਾਂਦੀ ਹੈ ਵੈਦ ਨੂੰ ਇੱਕ ਪਾਸੇ ਕਰ ਦਈਏ ਤੋਂ ਜੜੀ ਬੂਟੀਆਂ ਦੀ ਖੂਬੀ ਵੀ ਪ੍ਰਗਟ ਨਹੀਂ ਹੋ ਸਕੇਗੀ ਪਵਨ ਨੂੰ ਇੱਕ ਪਾਸੇ ਕਰ ਰਹੀਏ ਤਾਂ ਫੁੱਲਾਂ ਦੀ ਮਹਿਕ ਵੀ ਦੂਰ ਦਰਾਸ ਤੱਕ ਨਹੀਂ ਜਾ ਸਕੇਗੀ ਇਸੇ ਤਰੀਕੇ ਦੇ ਨਾਲ ਦੋਹਾਂ ਨੂੰ ਅਲੱਗ-ਅਲੱਗ ਕਰ ਦਈਏ ਇਸਤਰੀ ਤੇ ਪੁਰਸ਼ ਨੂੰ ਦੋਵੇਂ ਬੇਰਹਿਮਕ ਹੋ ਜਾਣਗੇ ਔਰ ਦੋਵੇਂ ਬੇਮੈਨੇ ਹੋ ਜਾਣਗੇ ਲੇਕਿਨ ਦੋਹਾਂ ਦਾ ਸੁਮੇਲ ਕਾਰਜ ਦੇ ਸਿੱਧੇ ਹੈ ਜੈਸੇ ਮਲਾ ਤੇ 베ੜੀ ਦਾ ਮੇਲ ਜੈਸੇ ਪਵਨ ਤੇ ਫੁੱਲਾਂ ਦਾ ਮੇਲ ਜੈਸੇ ਵੈਦ ਤੇ ਜੜੀ ਬੂਟੀਆਂ ਦਾ ਸੁਮੇਲ ਜੈਸੇ ਬੀਜ ਤੇ ਧਰਤੀ ਦਾ ਮੇਲ ਜੈਸੇ ਪਾਣੀ ਤੇ ਸਾਬਣ ਦਾ ਮੇਲ ਕੱਪੜੇ ਨੂੰ ਸਾਫ਼ ਕਰਦਾ ਹੈ ਇਸੇ ਤਰੀਕੇ ਨਾਲ ਇਸਤਰੀ ਤੇ ਪੁਰਸ਼ ਦਾ ਸੁਮੇਲ ਹੀ ਸੰਸਾਰ ਦੀ ਰੌਣਕ ਹੈ ਔਰ ਜੀਵਨ ਸੁਖਮਈ ਹੈ ਬਰਾਬਰੀ ਹਕੂਕ ਦੇ ਤਲ ਤੇ ਤੇ ਹੋ ਸਕਦੀ ਹੈ ਔਰ ਹੈ ਜੇ ਰੱਬੀ ਰਸ ਮਾਣਨ ਦਾ ਪੁਰਸ਼ ਨੂੰ ਅਧਿਕਾਰ ਹੈ ਇਸਤਰੀ ਨੂੰ ਵੀ ਉਤਨਾ ਅਧਿਕਾਰ ਹੈ ਲੇਕਿਨ ਤਨ ਤੇ ਮਨ ਦੀ ਬਰਾਬਰੀ ਪ੍ਰਮਾਤਮਾ ਨੇ ਨਹੀਂ ਕੀਤੀ ਇਸ ਵਾਸਤੇ ਕੰਮ ਕਾਰਜ ਕੁਝ ਵੰਡੇ ਹੋਏ ਨੇ ਘਰ ਸੰਵਰਦਾ ਹੈ ਸਾਥੀ ਰਹਿੰਦਾ ਹੈ ਮਹਾਨ ਹੁੰਦਾ ਹੈ ਇਸਤਰੀ ਕਰਕੇ ਪਰ ਘਰ ਵਿੱਚ ਬਾਹਰੋਂ ਸੁੱਖ ਆਂਦਾ ਰਹੇ ਸੰਪਦਾ ਆਂਦੀ ਰਹੇ ਤਾਂ ਭਜਣ ਦੌੜਨ ਲਈ ਪੁਰਸ਼ ਚਾਹੀਦਾ ਹੈ ਪੁਰਸ਼ ਦਾ ਸਰੀਰ ਪ੍ਰਭੂ ਨੇ ਸਭ ਬਣਾਇਆ ਹੈ ਇਸਤਰੀ ਨਾਲੋਂ ਜ਼ਿਆਦਾ ਸਖਤ ਹੈ ਔਰ زیادہ بھاری پر کم کم کر سکتا ہے یہی کارن ہے کہ پُرش پہلوان نہ استری پہلوان مقابلہ نہیں کر سکے گی جتھے اس دا من کومل ہے سریر وی کومل ہے اور اس کوملتا دی لوڑ ہے ورنہ ایسا ہو ہی نہیں سکتا کہ اس संसार وچ کچھ کوملتا بچ جائے ਅਗਰ ਪੁਰਸ਼ ਕੋਲ ਵੀ ਕੁਝ ਕੋਮਲਤਾ ਹੈ ਹੈ ਤਾਂ ਇਹ ਇਸਤਰੀ ਦਾ ਗੁਣ ਹੈ ਔਰ ਇਸਤਰੀ ਕਰਕੇ ਹੈ ਥੋੜੀ ਬਹੁਤ ਤਰਕ ਜੇ ਇਸਤਰੀ ਦੇ ਤਲ ਤੇ ਵੀ ਮਿਲਦੀ ਹੈ ਤਾਂ ਪੁਰਸ਼ ਕਰਕੇ ਮਿਲਦੀ ਹੈ ਉਹ ਥੋੜੀ ਬਹੁਤ ਤੇ ਚਾਹੀਦੀ ਹੈ ਤਾਂ ਕਿ ਉਸ ਦੀ ਕੋਮਲਤਾ ਦੀ ਰੱਖਿਆ ਹੋਵੇ ਕੁਦਰਤ ਦਾ ਇੱਕ ਨਿਯਮ ਹੈ ਕਿ ਫੁੱਲਾਂ ਦੀ ਰੱਖਿਆ ਕੰਡੇ ਹੀ ਕਰਦੇ ਨੇ ਫੁੱਲ ਆਪਣੀ ਰੱਖਿਆ ਨਹੀਂ ਕਰ ਸਕਦਾ ਸੋਨੇ ਦੀ ਰੱਖਿਆ ਲੋਹੇ ਨਾਲ ਲਉਂਦੀ ਹੈ ਕੋਮਲਤਾ ਦੀ ਰੱਖਿਆ ਸਖਤੀ ਨਾਲ ਲਉਂਦੀ ਹੈ ਇਸ ਨੂੰ ਪ੍ਰਾਚੀਨ ਵਿਦਵਾਨ ਤੇ ਇੰਜ ਵੀ ਕਹਿੰਦੇ ਰਹੇ ਨੇ ਇਸਤਰੀ ਨੂੰ ਹਰ ਸਮੇਂ ਪੁਰਸ਼ ਦੀ ਸਖਤੀ ਦੀ ਲੋੜ ਹੈ ਰੱਖਿਆ ਲਈ ਸੁਰੱਖਿਆ ਲਈ ਪ੍ਰਥਮ ਪਿਤਾ ਦੀ ਪਤੀ ਦੀ ਫਿਰ ਪੁੱਤਰ ਦੀ ਤਾਂ ਹੀ ਜੋ ਹੈ ਇਹ ਸੁਰੱਖਿਤ ਰਹਿ ਸਕਦੀ ਹੈ ਆਪਣੀ ਇੱਜ਼ਤ ਆبرو ਨੂੰ ਬਚਾ ਕੇ ਜੋ ਹੈ ਰੱਖ ਸਕਦੀ ਵਿਆਸ ਸੀ ਤੇ ਕਿਹਾ ਕਰਦੇ ਨੇ ਉਹਨਾਂ ਦੇ ਬਹੁਲ ਕਿ ਇਸਤਰੀ ਪ੍ਰਕਿਰਤੀ ਦੀ ਬੇਟੀ ਹੈ ਇਸ ਤੇ ਇਨਸਾਫ ਚਾਹੀਦਾ ਹੈ ਔਰ ਪਿਆਰ ਚਾਹੀਦਾ ਹੈ ਸਤਕਾਰ ਚਾਹੀਦਾ 6 ਹਰ ਦੀ ਸਾਖ ਕਹਿੰਦੇ ਨੇ ਜਿਸ ਘਰ ਦੇ ਚੋਂ ਇਸਤਰੀ ਦੇ ਚੀਖਣ ਚਿਲਾਹ ਦੀ ਆਵਾਜ਼ ਬਾਹਰ ਆਉਂਦੀ ਹੈ ਉਸ ਘਰ ਦੇ ਚੋਂ ਸੁੱਖ ਤੇ ਸੰਪਦਾ ਮੰਨ ਲਓ ਬਾਹਰ ਜਾ ਰਹੀ ਹੈ ਵਾਕਈ ਉਸ ਘਰ ਦੀਆਂ ਖੁਸ਼ੀਆਂ ਉਸ ਘਰ ਦੀ ਸ਼ਾਂਤੀ ਉਸ ਘਰ ਦਾ ਸਕੂਨ ਬਾਹਰ ਚਲਾ ਜਾਂਦਾ ਹੈ ਜਿੱਥੇ ਇਸਤਰੀ ਦਾ ਰੁਧਨ ਘਰ ਦੀ ਚਾਰ دیواری ਤੋਂ ਬਾਹਰ ਚਲਾ ਜਾਂਦਾ ਹੈ कवि तुलसी ने स्त्री दे कुछ वख-वख रूप इस ढंग नाल जो है बयान किए ने स्त्री चार रूप अपने जो है रख ली है उनो रामण विच राम चितमानस दे कवि तुलसी इस तरह जो है बयान करते जग प्रतिबरता चार विद अहि वेद पुराण श्रुति अस कही इस तरह आखिर उत्तम के अस बस मन मही हो आन पुरुष जग नाही उत्तम स्त्री ਉਸ ਦੀ ਦ੍ਰਿਸ਼ਟੀ ਦੇ ਜਗਤ ਦੇ ਉਸ ਤੇ ਪਤੀ ਤੋਂ ਬਿਨਾ ਹੋਰ ਕੋਈ ਵੀ ਪੁਰਸ਼ ਨਹੀਂ ਹੈ ਉਹੀ ਪੁਰਸ਼ ਬਾਕੀ ਕੋਈ ਪੁਰਸ਼ ਨਹੀਂ ਹੈ ਇਸ ਨੂੰ ਅਧਿਆਤਮਿਕ ਰੰਗਣ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੀ ਸੁੰਦਰ ਦਿੱਤੀ ਹੈ ਕਹੋ ਨਾਨਕ ਜਿਨ ਪ੍ਰੇਉ ਪਰਮੇਸ਼ਰ ਕਰ ਜਾਣੇ ਆ ਧਨ ਸਤੀ ਦਰਗੇ ਪਰਵਾਨੇ ਆ ਜਿਸ ਨੇ ਪ੍ਰਮਾਤਮਾ ਦੀ ਝਲਕ ਆਪਣੇ ਪਤਰੀ ਵਿੱਚ ਦੇਖੀ ਮਹਾਰਾਜ ਕਹਿੰਨ ਧਨ ਹੈ ਉਹ ਸਤੋਂਤੀ ਧਨ ਹੈ ਉਹ ਇਸਤਰੀ ਕੋਸ਼ਿਸ਼ ਤੇ ਹੋਈ ਸੀ ਸਾਡੇ ਦੇਸ਼ ਤੇ ਕਿ ਇਸਤਰੀ ਪੁਰਸ਼ ਨੂੰ ਪਰਮੇਸ਼ਰ ਆਖੇ ਪਰਮੇਸ਼ਰ ਦੀ झलक ਉਹ ਪੁਰਸ਼ ਦੇ ਚੋਂ ਦੇਖੇ ਔਰ ਪੁਰਸ਼ ਇਸਤਰੀ ਨੂੰ ਦੇਵੀ ਆਖੇ ਉਹ ਪ੍ਰਭੂ ਦੀ ਸ਼ਕਤੀ ਦੀ झलक ਇਸਤਰੀ ਦੇ ਜੋ ਹੈ ਦੇਖੇ अगर इस देवी दिखाई देवे और एक परमात्मा दिखाई देवे तो घर मंदिर बन जाता है घर मंदिर बन जाता है और एक भूत दिखाई देवे देण दिखाई देवे घर ही नरक बन जाता है पता नहीं पृथ्वी से कितने घर नरक बने हुए हैं क्योंकि घर कोई डायण रह रही है ਕੋਈ ਭੂਤ ਰਹ ਰਿਹਾ ਹੈ ਇਕ ਨੂੰ ਡਾਇਣ ਦਿਖਾਈ ਦੇ ਰਹੀ ਹੈ ਔਰ ਇਕ ਨੂੰ ਭੂਤ ਦਿਖਾਈ ਦੇ ਰਹੇ ਜੀਵਨ ਦਾ ਢੰਗ ਨਾ ਆਇਆ ਇਕ ਦੂਜੇ ਨੂੰ ਸਮਝਣ ਦਾ ਢੰਗ ਨਾ ਆਇਆ ਕਵੀ ਤੁਲਸੀ ਕਹਿੰਦੇ ਨੇ ਜਿੱਥੇ ਚੰਗੇ ਮਾੜੇ ਪੁਰਸ਼ਾਂ ਦੇ ਚਾਉਂਦੇ ਨੇ ਉੱਥੇ ਚੰਗੇ ਮਾੜੇ ਇਸਤਰੀਆਂ ਵਿੱਚ ਵੀ ਹੁੰਦੇ ਨੇ ਜਿ세 ਪ੍ਰਿਥਵੀ ਤੇ ਸਿਰਫ ਦਿਨ ਨਹੀਂ ਰਾਤ ਵੀ ਹੈ ਮਨੁੱਖੀ ਦਲ ਤੇ ਸਿਰਫ ਗੁਣ ਨਹੀਂ ਪਉ ਗੁਣ ਵੀ ਨਹੀਂ ਉਹ ਗੁਣ ਪਰਿਸ਼ਦੇ ਅੰਦਰ ਵੀ ਨਹੀਂ ਉਹ ਗੁਣ ਇਸਤਰੀ ਦੇ ਅੰਦਰ ਵੀ ਨਹੀਂ